ਹਾਂਜੀ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈਗੀਆਂ ਨੇ ਅੰਜੀਰਾਂ। ਅੰਜੀਰਾਂ ਨੂੰ ਸੁਕਾਉਣਾ ਕਿਸ ਤਰ੍ਹਾਂ ਆਪਾਂ, ਉਹਦੇ ਬਾਰੇ ਜਿਹੜੀ ਪੂਰੀ ਵੀਡੀਓ ਅੱਜ ਤੁਹਾਡੇ ਲਈ ਲੈ ਕੇ ਆਏ ਹੈਗੇ। ਅੰਜੀਰਾਂ ਨੂੰ ਜਿਵੇਂ ਕਿ ਮੰਨ ਲਓ ਆਹ ਵਾਲੀਆਂ ਅੰਜੀਰਾਂ ਨੇ, ਇਹ ਆਪਣੀਆਂ ਬਲੈਕ ਫਿਗ ਹੈਗੀਆਂ ਨੇਗੀਆਂ। ਇਹ ਇਹਨਾਂ ਦਾ ਸਾਈਜ਼ ਥੋੜ੍ਹਾ ਛੋਟਾ ਹੁੰਦਾ ਗਾ। ਇਸ ਸਾਈਜ਼ ਦੀ ਅੰਜੀਰ ਤੁਸੀਂ ਸਮੇਤ ਡੰਡੀ ਤੋੜਨੀ ਹੈਗੀ। ਸਮੇਤ ਡੰਡੀ ਤੋੜਨ ਤੋਂ ਬਾਅਦ ਜਿਹੜਾ ਇਹਨੂੰ ਤੁਸੀਂ ਧੋ ਲੈਣਾ ਗਾ। ਧੋਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਸੁਕਾਉਣਾ ਗਾ, ਕਿਸ ਤਰ੍ਹਾਂ ਫਿਰ ਇਹਨਾਂ ਨੂੰ ਤੁਸੀਂ ਧੁੱਪੇ ਸੁਕਾਉਣਾ ਗਾ ਜਾਂ ਫਿਰ ਕਿਹੜੀਆਂ ਕਿਹੜੀਆਂ ਹੋਰ ਕੰਮ ਕਰਨੇ ਨੇ, ਸਾਰੀਆਂ ਚੀਜ਼ਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਆਪਾਂ ਸਾਂਝੀ ਕਰਾਂਗੇ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਣ ਦੇ ਲਈ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹਦੇ 'ਚ ਦੋ ਕਿਸਮਾਂ ਆਪਣੇ ਕੋਲੇ ਅੰਜੀਰ ਦੀਆਂ ਹੈਗੀਆਂ ਨੇਗੀਆਂ। ਇਹ ਹੈਗੀ ਆ ਜੀ ਬਰਾਊਨ ਟਰਕੀ ਤੇ ਇਹ ਹੈਗੀ ਆਪਣੀ ਬਲੈਕ ਫਿਗ। ਬਲੈਕ ਫਿਗ ਆ ਜਿਹੜੀ ਥੋੜ੍ਹੀ ਸਾਈਜ਼ ਦੇ ਵਿੱਚ ਛੋਟੀ ਆ, ਬਰਾਊਨ ਟਰਕੀ ਜਿਹੜੀ ਵੱਡੀ ਹੈਗੀ। ਤੇ ਜਿਹੜੀ ਬਲੈਕ ਫਿਗ ਨੂੰ ਇਹ ਸੁਕਾਇਆ ਗਿਆ ਹੈਗਾ, ਇਹ ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜੇ ਬਲੈਕ ਫਿਗ ਪਹਿਲਾਂ ਤੋੜ ਕੇ ਜਿਹੜੀ ਸੁਕਾਈ ਗਈ ਸੀਗੀ। ਸਭ ਤੋਂ ਪਹਿਲਾਂ ਤੋੜਨਾ ਇਹਨਾਂ ਨੂੰ, ਸਮੇਤ ਡੰਡੀ ਤੋੜਨਾ। ਕਈ ਵਾਰ ਕੁਛ ਜਿਹੜੀਆਂ ਇਸ ਤਰ੍ਹਾਂ ਡੰਡੀ ਤੋਂ ਬਿਨਾਂ ਵੀ ਟੁੱਟ ਜਾਂਦੀਆਂ ਨੇਗੀਆਂ, ਉਹਨਾਂ ਨੂੰ ਵੀ ਜਿਹੜਾ ਵਰਤਿਆ ਜਾ ਸਕਦਾ, ਪਰ ਕੋਸ਼ਿਸ਼ ਜਿਹੜੀ ਸਮੇਤ ਡੰਡੀ ਤੋੜਨ ਦੀ ਕਰਨੀ ਆ, ਉਹ ਕਾਰਨ ਇਹ ਆ ਕਿ ਜਿਹੜਾ ਧੋਣ ਵੇਲੇ ਇਹਦੇ ਵਿੱਚ ਪਾਣੀ ਨਾ ਜਾਵੇ। ਸਮੇਤ ਡੰਡੀ ਤੋੜਨ ਦਾ ਮੁੱਖ ਕਾਰਨ ਇਹ ਆ। ਤੁਸੀਂ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਕੋਈ ਕੱਪੜਾ ਵਿਛਾ ਕੇ ਕਿਸੇ ਚੀਜ਼ ਦੇ ਵਿੱਚ, ਉਹਦੇ ਉੱਪਰ ਤੁਸੀਂ ਇਹਨਾਂ ਨੂੰ ਕੈਰੀਆਂ ਕੈਰੀਆਂ ਰੱਖ ਕੇ ਤੇ ਪੱਖੇ ਦੇ ਥੱਲੇ ਦੋ ਤੋਂ ਤਿੰਨ ਘੰਟੇ ਜਿਹੜਾ ਇਹਨਾਂ ਨੂੰ ਸੁਕਾ ਲੈਣਾ ਹੈਗਾ। ਦੋ ਤੋਂ ਤਿੰਨ ਘੰਟੇ ਸੁੱਕਣ ਤੋਂ ਬਾਅਦ ਜਿਹੜਾ ਇਹਨਾਂ ਦੀਆਂ ਤੁਸੀਂ ਡੰਡੀਆਂ ਕੱਟ ਕੇ ਤੇ ਇਹਨੂੰ ਇਸ ਤਰ੍ਹਾਂ ਬਣਾ ਲੈਣਾ ਜੀ। ਇਸ ਤਰ੍ਹਾਂ ਬਣਾਉਣ ਤੋਂ ਬਾਅਦ ਇਹਨੂੰ ਡੇਢ ਤੋਂ ਦੋ ਘੰਟਾ ਜਿਹੜਾ ਫੇਰ ਪੱਖੇ ਦੇ ਥੱਲੇ ਤੁਸੀਂ ਸੁੱਕਣਾ ਰੱਖ ਦੇਣਾ ਗਾ। ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਜਦੋਂ ਸੁੱਕੀਆਂ ਹੋਈਆਂ, ਇਹ ਤਾਂ ਗਿੱਲੀ ਹੈਗੀ ਤਾਂ ਕਰਕੇ ਪਾਟੂਗੀ, ਇਸ ਤਰ੍ਹਾਂ ਜਿਹੜਾ ਤੁਸੀਂ ਇਹਨਾਂ ਨੂੰ ਪ੍ਰੈਸ ਕਰ ਦੇਣਾ, ਜਿਵੇਂ ਕਿ ਆਹ ਪ੍ਰੈਸ ਹੋ ਕੇ ਜਾਂ ਦੱਬ ਕੇ ਇਸ ਤਰ੍ਹਾਂ ਬਣ ਜਾਣਾ ਇਹਨੇ। ਜਦੋਂ ਤੁਸੀਂ ਇਹਨੂੰ ਆਪਣਾ ਪ੍ਰੈਸ ਕਰੋਗੇ, ਪ੍ਰੈਸ ਕਰਨ ਤੋਂ ਪਹਿਲਾਂ ਤੁਸੀਂ ਇਹਨੂੰ ਕੁਛ ਘੰਟੇ ਧੁੱਪ ਦੇ ਵਿੱਚ ਰੱਖ ਲੈਣਾ ਗਾ, ਧੁੱਪੇ ਸੁਕਾਉਣਾ ਗਾ। ਅੱਠ ਤੋਂ ਦਸ ਘੰਟੇ ਤੁਹਾਨੂੰ ਧੁੱਪ ਲਗਾਉਣੀ ਚਾਹੀਦੀ ਹੈ। ਉਦੋਂ ਬਾਅਦ ਧੁੱਪ ਲਵਾਉਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਜਿਹੜਾ ਪ੍ਰੈਸ ਕਰਕੇ ਇਸ ਤਰ੍ਹਾਂ ਜਿਹੜੇ ਇਹਦੇ ਰੁਪਈਏ ਵਾਂਗੂ ਬਣਾ ਲੈਣੇ ਹੈਗੇ। ਤੇ ਇਸ ਤਰ੍ਹਾਂ ਬਣਾਉਣ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਸਾਰਿਆਂ ਦੇ ਵਿੱਚ ਸੁਰਾਖ ਕਰ ਦੇਣੇ ਹੈਗੇ। ਸੁਰਾਖ ਕਰਕੇ ਇਕੱਲੇ ਇਕੱਲੇ ਦੇ ਵਿੱਚ ਫਿਰ ਇਹਨਾਂ ਨੂੰ ਤੁਸੀਂ ਸੁੱਕਣ ਲਈ ਰੱਖ ਦੇਣਾ ਗਾ। ਸੁੱਕਣ ਵੇਲੇ ਰੱਖਣ ਲਈ ਤੁਸੀਂ ਕੋਈ ਕੱਪੜਾ ਇਹਦੇ ਉੱਪਰ ਜ਼ਰੂਰ ਪਾਉਣਾ, ਕਿਉਂਕਿ ਇਹਦੀ ਜਿਹੜੀ ਕਹਿ ਲਈਏ ਕਿ ਆਪਾਂ ਉੱਪਰੋਂ ਸਕਿਨ ਉੱਦਾਂ ਦੀ ਹੁੰਦੀ ਹੈ ਜਿਹਦੇ ਵਿੱਚ ਰੇਤਾ ਰਚ ਜਾਂਦਾ ਹੈਗਾ। ਸੋ ਰੇਤੇ ਤੋਂ ਬਚਾਉਣ ਲਈ ਤੁਸੀਂ ਕੱਪੜਾ ਪਾਉਣਾ ਗਾ।
ਜਾਂ ਹੋ ਸਕੇ ਤਾਂ ਕੋਈ ਸ਼ੀਸ਼ੇ ਵਾਲਾ ਉੱਦਾਂ ਦਾ ਤੁਹਾਡੇ ਕੋਲ ਡੱਬਾ ਹੋਵੇ, ਜਿਵੇਂ ਸੋਲਰ ਡਰਾਇਰ ਹੁੰਦੇ ਨੇਗੇ, ਤਾਂ ਉਹਦੇ ਵਿੱਚ ਵੀ ਇਹਨੂੰ ਸੁਕਾਇਆ ਜਾ ਸਕਦਾ, ਜਿੱਥੇ ਕਿ ਰੇਤੇ ਮਿੱਟੀ ਤੋਂ ਇਹ ਬਚਿਆ ਰਹੇ। ਉਹ ਤੋਂ ਬਾਅਦ ਇਹਨੂੰ ਅੱਠ ਤੋਂ ਦਸ ਘੰਟੇ ਤੁਸੀਂ ਹੋਰ ਸੁਕਾਉਣਾ ਗਾ ਲਗਭਗ। ਜੇ ਪੱਖੇ ਦੇ ਥੱਲੇ ਗੱਲ ਕਰ ਲਈਏ ਤਾਂ ਤੁਸੀਂ ਚਾਰ ਪੰਜ ਘੰਟੇ ਪੱਖੇ ਥੱਲੇ ਸੁਕਾਉਣਾ ਗਾ ਅਤੇ ਉਸ ਤੋਂ ਬਾਅਦ ਜਿਹੜੀ ਦੋ ਦਿਨ ਇਹ ਤੁਸੀਂ ਇਹਨੂੰ ਧੁੱਪ ਲਵਾਉਣੀ ਹੈਗੀ। ਧੁੱਪ ਲਵਾਉਣ ਤੋਂ ਬਾਅਦ ਇਹ ਇਸ ਤਰ੍ਹਾਂ ਬਣ ਜਾਣੀ ਹੈਗੀ। ਫਿਰ ਤੁਸੀਂ ਇਹਨੂੰ ਤੋੜ ਕੇ ਦੇਖ ਸਕਦੇ ਹੋਗੇ ਕਿ ਜਦੋਂ ਤੁਸੀਂ ਤੋੜੋਗੇ ਤਾਂ ਜਿਹੜੀ ਨਮੀ ਦੀ ਮਾਤਰਾ ਇਹਦੇ ਵਿੱਚੋਂ ਬਿਲਕੁਲ ਘੱਟ ਜੂਗੀ। ਨਮੀ ਦੀ ਮਾਤਰਾ ਘਟਣ ਦੇ ਨਾਲ ਜਿਹੜਾ ਤੁਹਾਨੂੰ ਪਤਾ ਲੱਗ ਜਾਣਾ ਕਿ ਹੁਣ ਇਹ ਬਿਲਕੁਲ ਸੁੱਕ ਚੁੱਕੀ ਹੈ। ਜੇਕਰ ਇਹ ਸੁੱਕੀ ਨਾ ਹੋਈ, ਥੋੜ੍ਹੀ ਜਿਹੀ ਵੀ ਗਿੱਲੀ ਰਹਿ ਗਈ, ਤਾਂ ਇਹਨੂੰ ਫੰਗਸ ਪੈ ਜਾਣੀ ਹੈਗੀ। ਸੋ ਇਹਨੂੰ ਸੁਕਾਉਣਾ ਕਾਫੀ ਜ਼ਰੂਰੀ ਹੋ ਜਾਂਦਾ ਹੈਗਾ ਅਤੇ ਜੇ ਵੱਡੀਆਂ ਦੇ ਵਿੱਚ ਤੁਸੀਂ ਕਰੋਗੇ ਤਾਂ ਜਿਹੜਾ ਇਹਨਾਂ ਨੂੰ ਹੋਰ ਵੀ ਪ੍ਰੋਸੈਸ ਕਰਨਾ ਸੌਖਾ ਹੈਗਾ। ਜਿਹੜੀਆਂ ਵੱਡੇ ਸਾਈਜ਼ ਵਾਲੀਆਂ ਅੰਜੀਰਾਂ ਨੇਗੀਆਂ, ਉਹੀ ਤਰੀਕਾ ਰਹੂਗਾ। ਉਦੋਂ ਬਾਅਦ ਸੁਕਾਉਣ ਤੋਂ ਬਾਅਦ ਇਹਦੇ ਦੋ ਤਰੀਕੇ ਨੇਗੇ। ਜਾਂ ਤਾਂ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਵਰਤ ਸਕਦੇ ਹੋਗੇ, ਇਸੇ ਤਰ੍ਹਾਂ ਹੀ ਭਿਉਂ ਕੇ ਖਾ ਸਕਦੇ ਹੋਗੇ। ਜੇਕਰ ਤੁਹਾਨੂੰ ਮਿੱਠਾ ਪਸੰਦ ਹੈਗਾ ਤਾਂ ਤੁਸੀਂ ਜਿਹੜੀ ਖੰਡ ਦੀ ਚਾਸਨੀ ਬਣਾਉਣੀ ਹੈਗੀ, ਜਦੋਂ ਦੋ ਤਿੰਨ ਤਾਰਾਂ ਬਣਨ ਲੱਗ ਗਈਆਂ, ਉਦੋਂ ਬਾਅਦ ਉਹਦੇ ਵਿੱਚ ਇਹਨਾਂ ਨੂੰ ਇਸੇ ਤਰ੍ਹਾਂ ਜਿਹੜਾ ਸਿੱਟ ਦੇਣਾ ਹੈਗਾ। ਸਿੱਟਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਬਾਹਰ ਕੱਢ ਕੱਢ ਕੇ ਜਲੇਬੀਆਂ ਵਾਂਗੂ ਤੁਸੀਂ ਇਹਨਾਂ ਨੂੰ ਨਿਚੋੜ ਕੇ, ਹਿਲਾ ਕੇ ਅਤੇ ਬਾਅਦ 'ਚ ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਸੁਕਾ ਕੇ ਅਤੇ ਸਟੋਰ ਕਰ ਸਕਦੇ ਹੋਗੇ। ਇਹ ਦੋ ਤਰੀਕੇ ਆ, ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ ਅਤੇ ਖੰਡ ਦੀ ਚਾਸਨੀ ਦੇ ਵਿੱਚ ਵੀ ਭਿਉਂ ਕੇ ਜਿਹੜਾ ਇਹਨੂੰ ਰੱਖ ਸਕਦੇ ਹੋਗੇ। ਉਮੀਦ ਕਰਦੇ ਹਾਂ ਕਿ ਜਿਹੜੀ ਸੁਕਾਉਣ ਸੰਬੰਧੀ ਜਿਹੜੀ ਅੰਜੀਰ ਨੂੰ ਅਸੀਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਏ ਹਾਂ, ਉਹ ਚੰਗੇ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਫਿਰ ਵੀ ਜੇਕਰ ਕੋਈ ਸਾਥੋਂ ਦੱਸਣ ਦੇ ਵਿੱਚ ਕਮੀ ਰਹਿ ਗਈ ਤਾਂ ਤੁਸੀਂ ਜਿਹੜਾ ਕਿਸੇ ਵੀ ਸਮੇਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋਗੇ। ਅਸੀਂ ਤੁਹਾਡੀ ਹਰੇਕ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।